ਸੱਚੇ ਕਾਲਜ ਦੇਖ ਰਹੇ ਹੋ ਕੈਨ ਟੀਵੀ ਪੰਜਾਬੀ ਮੈਂ ਹਾਂ ਰਵਿੰਦਰ ਸਿੰਘ ਬੱਦਨ ਦੇਰ ਰਾਤ ਇੱਕ ਚੱਲਦੀ ਥਾਰ ਅੱਗ ਦਾ ਗੋਲਾ ਬਣ ਗਈ ਥਾਰ ਨਵੀਂ ਸੀ ਜਿਵੇਂ ਹੀ ਨੌਜਵਾਨ ਉਸ ਦੇ ਵਿੱਚ ਨਿਕਲੇ ਸੀ ਘੁੰਮਣ ਲਈ ਥਾਰ ਦੇ ਵਿੱਚੋਂ ਧੂਆ ਨਿਕਲਣਾ ਸ਼ੁਰੂ ਹੋਇਆ ਤਾਂ ਮੁੰਡਿਆਂ ਨੇ ਛਾਲ ਮਾਰ ਕੇ ਆਪਣੀ ਝਾੜ ਬਚਾਈ ਤੇ ਇੰਨੀ ਗੱਲ ਸੀ ਕਿ ਗੱਡੀ ਧੂ ਧੂ ਕੇ ਬੜਨ ਲੱਗੀ ਤੇ ਦੇਖਦੇ ਦੇਖਦੇ ਗੱਡੀ ਰਾਖ ਹੋ ਗਈ ਨਵੀਂ ਥਾਰ ਗੱਡੀ ਨਾਲ ਅਜਿਹਾ ਹਾਦਸਾ ਵਾਪਰਿਆ ਲੋਕ ਉੱਥੇ ਗੱਲਾਂ ਕਰ ਰਹੇ ਨੇ ਕਿ ਆਖਰਸਾਰੀ ਘਟਨਾ ਵਾਪਰੀ ਕਿਵੇਂ ਹੈ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਕੁਝ ਤਿੰਨ ਨੌਜਵਾਨ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਸੀ ਮੱਥਾ ਟੇਕਣ ਦੇ ਲਈ ਆਏ ਸੀ ਮੱਥਾ ਟੇਕ ਕੇ ਵਾਪਸ ਜਾ ਰਹੇ ਸੀ ਹਲੇ ਰਸਤੇ ਵਿੱਚ ਹੀ ਸੀ ਦਰਬਾਰ ਸਾਹਿਬ ਦੇ ਨਜ਼ਦੀਕ ਕੰਪਨੀ ਬਾਗ ਦੇ ਕੋਲੇ ਥਾਰ ਦੇ ਵਿੱਚੋਂ ਅਚਾਨਕ ਉਹ ਆ ਨਿਕਲਣਾ ਸ਼ੁਰੂ ਹੋ ਗਿਆ ਮੇਰਾ ਨਾਮ ਭਾਈ ਸੰਦੀਪ ਕੁਮਾਰ ਆ ਹਾਂਜੀ ਜੀ ਤੇ ਭਾਈ ਜੀ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਹਣਾ ਕਿੱਥੋਂ ਭਾਈ ਆਏ ਸੀ ਤੇ ਕੀ ਗੱਲ ਹੋਈ ਭਾਈ ਹਰਮੰਦਰ ਸਾਹਿਬ ਗਏ ਸੀ ਮਥਾ ਮੁੰਡਾ ਟੇਕਣ ਹਾਂਜੀ ਗੱਡੀ ਨਾਲ ਮਿਲ ਲਈ ਸੀ ਆਪਣਾ ਯਾਰ ਦੋਸਤ ਮੁੰਡਾ ਆ ਆਰਮੀ ਚਾਗਾ ਭਾਈ ਉਹ ਤੇ ਆਪਾਂ ਹਰਮੰਦਰ ਸਾਹਿਬ ਗਏ ਸੀ ਮਥਾ ਮੁੰਡਾ ਟੇਕਣ ਤੇ ਜਦੋਂ ਇਧਰ ਆ ਜਾਈਏ ਨਾ ਆਪਾਂ ਤਾਂ ਬਾਏ ਤਿੰਨੇ ਜਣੇ ਗਏ ਆ ਭਾਈ ਸਾਡੇ ਨਾਲ ਹੀ ਹੈਗਾ ਉਧਰ ਤਾਂ ਲੋਕਲੇ ਹੈ ਗਿਆ ਅੰਮ੍ਰਿਤਸਰ ਦੇ ਹਾਂਜੀ ਤੇ ਭਾਈ ਇੱਥੇ ਖੜੇ ਆਂ ਅਸੀਂ ਬਸ ਮੁੰਡਾ ਦੇ ਵਿੱਚੋਂ ਤੁਹਾਂ ਨਿਕਲਿਆ ਜਦੋਂ ਧੂਆ ਨਿਕਲਿਆ ਅਸੀਂ ਬਾਹਰ ਨਿਕਲੇ ਆਂ ਆਹੀਂ ਆਪਣੀ ਵੀ ਜਾਣ ਬੜੀ ਮੁਸਨਾ ਬਜਾ ਕੇ ਨਿਕਲੇ ਆ ਬਾਹਰ ਭਾਈ ਕਹਿੰਦੀ ਸੀ ਭਾਈ ਥਾਰ ਸੀ ਗਿਆ ਆਪਣੀ ਕਿੰਨੇ ਮੈਂਬਰ ਆ ਰਹੇ ਹਾਂਜੀ ਪਰਿਵਾਰ ਕਿੰਨੇ ਜਣੇ ਆਈ ਭਾਈ ਤਿੰਨ ਜਣੇ ਆਈਸਾ ਮਸੇ ਜਾਣ ਮਸੇ ਭਾਈ ਦੇਖੋ ਜਦੋਂ ਅੱਗ ਲੱਗੀ ਗਈ ਜਦੋਂ ਧੂਆ ਨਿਕਲਿਆ ਅਸੀਂ ਬੜੀ ਮੁਸਨਾ ਨਿਕਲੇ ਆ ਬਾਹਰ ਕਿਹੜੀ ਜਗ੍ਹਾ ਤੇ ਭਾਈ ਵਾਗਿਆ ਹੈ ਜੀ ਭਾਈ ਇਹ ਚੂੰਗ ਦਾ ਮੈਨੂੰ ਨਾਂ ਨਹੀਂ ਪਤਾ ਰੋਂਪਣੀ ਮਾਰਦੇ ਕੋਲ ਆਣਾ ਭਾਈ ਇਦਾਂ ਹੀ ਆ ਭਾਈ ਹਾਂਜੀ ਹਾਂਜੀ ਸਰਫਰ ਵੀਰ ਨੂੰ ਬੁਲਾਇਆ ਫੋਨ ਕੀਤਾ ਭਾਈ ਕਾਫੀ ਫੋਨ ਕਰ ਜਗਿਆ ਅੱਧਾ ਘੰਟਾ ਤੋਂ ਕਾਫੀ ਵਾਦੀ ਹੋ ਗਿਆ ਭਾਈ ਹਨਾ ਵਾਦੀ ਹੋ ਗਿਆ ਵਾਹ ਅੱਧਾ ਘੰਟਾ ਤੋਂ ਕਾਫੀ ਅੱਧਾ ਕੋਈ ਆਈ ਤਾਂ ਕੋਈ ਪੁੱਜਿਆ ਨਹੀਂ ਭਾਈ ਸਰ ਜਿਹੜੀ ਗੱਡੀ ਜੋ ਲਾ ਕੇ ਪੂਰੀ ਫਵਾ ਹੋ ਗਈ ਹਾਂਜੀ ਹਾਂਜੀ ਪੁੱਜੀ ਬਿਲਕੁਲ ਬਿਲਕੁਲ ਜੀ ਹਾਂਜੀ ਕੀ ਗੱਲ ਹੋਈ ਮੇਰਾ ਨਾਮ ਰਿਸ਼ੀ ਹੈ ਮੈਂ ਆਹ ਜੰਮੂ ਦਾ ਆਇਆ ਹਾਂ ਦਰਵਾਸਾ ਮੱਥਾ ਟੇਕਣ ਆਇਆ ਹਾਂ। ਤਾਂ ਹੀ ਉਥੋਂ ਕਾਰਜ ਆਏ ਕਰਦੇ ਸੀ। ਕੀ ਗੱਲ ਕੀ ਹੋਇਆ ਤੇ ਮਤਲਬ ਕਿ ਥੋੜੀ ਸੀ ਇਹਨਾ ਤੂੰ ਆ ਉਠਿਆ ਹਾਂ ਤੂੰ ਆ ਉਠਿਆ ਜਿਸ ਤਰ੍ਹਾਂ ਤੂੰ ਉਠਿਆ ਤੇ ਉਦਾਂ ਹੀ ਮਤਲਬ ਕਿ ਅੱਗ ਫੜ ਲਈ। ਆਈ ਆਈ ਫਿਰ ਚਲਦੀ ਗੱਡੀ ਛਾਲ ਮਾਰ ਛੱਡੀ। ਕਿਹੜੀ ਜਗ੍ਹਾ ਤੇ ਵਾਕਿਆ ਵਾਦੀ ਹੋਇਆ? ਇਹ ਜਗ੍ਹਾ ਕੰਪਨੀ ਬਾਗ ਕੰਪਨੀ ਬਾਗ ਕਿੰਨੇ ਮੈਂਬਰ ਆ ਰਹੇ ਸੀ? ਆਹ 3-3 ਮੈਂਬਰ ਆਏ ਕਰਦੇ ਸੀ। ਮੌਕੇ ਤੇ ਲੋਕਾਂ ਨੇ ਨੌਜਵਾਨਾਂ ਨੂੰ ਬਚਾਇਆ ਪੁਲਿਸ ਨੂੰ ਅੱਗ ਬੁਝਾਉ ਦਸਤੇ ਨੂੰ ਜਾਣਕਾਰੀ ਦਿੱਤੀ ਗਈ ਪਰ ਜਦ ਤੱਕ ਅੱਗ ਬੁਝਾਉ ਦਸਤਾ ਫਾਇਰ ਬ੍ਰਿਗੇਡ ਉੱਥੇ ਪਹੁੰਚਦਾ ਤਦ ਤੱਕ ਥਾਰ ਗੱਡੀ ਦਾ ਬੇੜਾ ਘਰਕ ਹੋ ਚੁੱਕਿਆ ਸੀ ਮੌਕੇ ਤੇ ਜੋ ਪੁਲਿਸ ਮੁਲਾਜ਼ਮ ਪਹੁੰਚੇ ਨੇ ਉਹਨਾਂ ਦਾ ਵੀ ਬਿਆਨ ਸੁਣਦੇ ਹਾਂ ਜੀ ਸਰ ਕੀ ਗੱਲ ਹੋਈ ਜਿਹੜੀ ਤੁਸੀਂ ਮੌਕੇ ਤੇ ਪਹੁੰਚੇ ਇਹ ਰਸ਼ੀਕਿਸ਼ੋਰ ਕੋਈ ਜੰਮੂ ਤੋਂ ਆਏ ਨੇ ਇਹ ਆਪਣੀ ਥਾਰ ਗੱਡੀ ਤੇ ਲੈ ਕੇ ਜਾ ਰਹੇ ਤੇ ਨਾਲ ਗੱਡੀ ਇੱਥੋਂ ਕੋ ਪੈਪ ਲੱਤ ਗਈ ਆ ਤੇ ਸਰਕਟ ਹੋ ਗਿਆ ਤੇ ਉਹਦੇ ਨਾਲ ਅੱਗ ਲੱਗ ਗਈ ਆ ਫੈਰਲੀ ਗੱਡੀ ਆ ਗਈ ਹੈ ਸਰੇ ਗੱਡੀ ਪੜੀ ਸਰ ਕੇ ਖਰਾਬ ਹੋ ਗਿਆ ਪਰਿਵਾਰ ਦਾ ਸਰ ਪਰਿਵਾਰ ਨੂੰ ਕੋਈ ਜਾਣੀ ਨੁਕਸਾਨ ਕੋਈ ਨਹੀਂ ਹੋਇਆ ਮਾਦੀ ਨੁਕਸਾਨ ਹੋਇਆ ਉਹਦਾ ਪਰੇਸ ਸਾਧਨ ਦੌਰਾਨ ਗੱਣੀਵਤ ਇਹ ਰਹੀ ਹੈ ਕਿ ਤਿੰਨਾਂ ਨੌਜਵਾਨਾਂ ਦੀ ਜਾਨ ਬਚ ਗਈ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਪਰ ਨਵੀਂ ਕਥਾਰ ਗੱਡੀ ਜੇ ਇਸ ਤਰੀਕੇ ਨਾਲ ਅਚਾਨਕ ਬੜੀ ਹੈ ਅੱਗ ਲੱਗੀ ਹੈ ਧੂਆ ਨਿਕਲਿਆ ਹੈ ਮੌਕਾ ਵੀ ਨਹੀਂ ਮਿਲਿਆ ਕਿ ਜ਼ਿਆਦਾਤਰ ਗੱਡੀ ਨੂੰ ਬਚਾਇਆ ਜਾ ਸਕੇ ਹੁਣ ਕਾਰਨ ਕੀ ਰਿਹਾ ਹੋਵੇਗਾ ਨਵੀਂ ਗੱਡੀ ਹੈ ਥਾਰ ਨਾਮ ਵੱਡਾ ਮਹਿੰਦਰਾ ਦਾ ਅਚਾਨਕ ਅੱਗ ਕਿਵੇਂ ਲੱਗ ਸਕਦੀ ਹੈ ਇਹ ਵੱਡੇ ਸਵਾਲ ਨੇ ਕੀ ਇਸ ਨੂੰ ਲੈ ਕੇ ਕੋਈ ਕੰਪਨੀ ਦੇ ਵੱਲ ਫਾਲਟ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ ਇਸ ਦੀ ਹੁਣ ਜਾਂਚ ਕੀਤੀ ਜਾਵੇਗੀ ਬਿਊਰੋ ਰਿਪੋਰਟ ਕੈਨ ਟੀਵੀ Punjabi.